Welcome, ਧੰਨਵਾਦ ਕਿ ਤੁਸੀਂ ਅੱਜ ਇਸ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ। ਸਾਡੀ ਫਗਵਾੜੇ ਦੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ, ਲੀਡਰਸ਼ਿਪ ਸਾਰੀ ਅੱਜ ਇੱਥੇ ਮੌਜੂਦ ਹੈ। ਸਾਡੇ ਐਮਸੀ ਕੈਂਡੀਡੇਟਸ ਨੇ ਜਿਹੜੇ, ਉਹ ਵੀ ਕੁਝ ਮੌਜੂਦ ਨੇ। ਸੋ ਤੁਹਾਡਾ ਸਾਰਿਆਂ ਦਾ, ਮੀਡੀਆ ਸਾਥੀਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 21 ਤਾਰੀਖ ਨੂੰ ਕਾਰਪੋਰੇਸ਼ਨ ਫਗਵਾੜਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ। 50 ਵਾਰਡਸ ਨੇ ਔਰ ਇਹਨਾਂ ਵਾਰਡਸ ਦੇ ਵਿੱਚੋਂ best possible candidates, winnable candidate, ਸਾਫ ਸੁਥਰੇ ਸ਼ਖਸ ਨੇ ਜਿਹੜੇ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਔਰ ਇਸੇ ਤਰੀਕੇ ਦੇ ਨਾਲ ਬਾਕੀ ਪੂਰੇ ਪੰਜਾਬ ਦੇ ਵਿੱਚ ਵੀ ਜਿੱਥੇ ਪੰਜ ਕਾਰਪੋਰੇਸ਼ਨਸ ਨੇ, 42 ਕਮੇਟੀਆਂ ਔਰ ਨਗਰ ਪੰਚਾਇਤਾਂ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, 49 ਬਾਈ ਇਲੈਕਸ਼ਨ ਨੇ। ਆਮ ਆਦਮੀ ਪਾਰਟੀ ਨੇ ਪੂਰਾ ਇਨਕਲੂਸਿਵ ਤਰੀਕੇ ਨਾਲ ਹਰ ਕਿਸੇ ਨੂੰ ਇਨਕਲੂਡ ਕਰਨ ਦੀ ਸੋਚ ਦੇ ਨਾਲ 977 ਵਾਰਡਾਂ ਦੇ ਵਿੱਚੋਂ ਤਕਰੀਬਨ 350 ਪਲੱਸ ਜਿਹੜੇ ਸਾਡੇ ਪਾਰਟੀ ਦੀ ਲੀਡਰਸ਼ਿਪ ਸੀਗੀ, ਅਹੁਦੇਦਾਰ ਸੀਗੇ, ਉਹਨਾਂ ਨੂੰ ਇਨਵੋਲਵ ਕਰਕੇ ਪ੍ਰੋਸੈਸ ਅਡਾਪਟ ਕੀਤਾ ਔਰ ਮਹਿਜ਼ 4-5 ਦਿਨਾਂ ਦੇ ਵਿੱਚ ਗਰਾਊਂਡ ਤੋਂ ਜਿਹੜੇ ਉਮੀਦਵਾਰ ਨੇ ਉਹ ਉਤਾਰੇ ਗਏ ਨੇ, ਤਾਂ ਕਿ ਲੋਕਾਂ ਦੇ ਮੁੱਦੇ, ਮਸਲੇ, ਉਹਨਾਂ ਦੀ ਸਮੱਸਿਆ ਚੰਗੀ ਤਰ੍ਹਾਂ ਸਮਝ ਕੇ ਉਹ ਕੱਲ੍ਹ ਨੂੰ ਹੱਲ ਕਰ ਸਕਣ। ਤੇ ਉਸੇ ਮਕਸਦ ਦੇ ਨਾਲ ਫਗਵਾੜਾ ਦੇ ਵਿੱਚ ਵੀ 50 ਸਾਥੀ ਨੇ ਜਿਹੜੇ ਉਹ ਉਤਾਰੇ ਗਏ ਨੇ। ਔਰ ਕਿਉਂਕਿ ਸਾਡਾ ਮਕਸਦ, ਸਾਡਾ ਟੀਚਾ, ਸਾਡਾ ਟਾਰਗੇਟ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਔਰ ਪਾਰਟੀ ਦਾ ਇੱਕੋ ਹੀ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਹੈ ਜਿਹੜੀ ਉਹ ਦਿੱਤੀ ਜਾਵੇ, ਕੰਮ ਕੀਤੇ ਜਾਣ। ਸੋ ਇਹਦੇ ਲਈ ਅਸੀਂ ਇੱਕ ਵਿਜ਼ਨ ਡਾਕੂਮੈਂਟ, ਇੱਕ ਮੈਨੀਫੈਸਟੋ, ਪੰਜ ਗਾਰੰਟੀਆਂ ਦੇ ਰੂਪ ਦੇ ਵਿੱਚ ਸਾਰੇ ਸਾਥੀਆਂ ਦੇ ਨਾਲ ਡਿਸਕਸ਼ਨ ਤੋਂ ਬਾਅਦ ਪੰਜ ਗਾਰੰਟੀਆਂ ਨੇ ਜਿਹੜੀਆਂ ਅੱਜ ਉਹ ਫਗਵਾੜਾ ਕਾਰਪੋਰੇਸ਼ਨ ਦੇ ਲਈ ਅਸੀਂ ਜਾਰੀ ਕਰ ਰਹੇ ਹਾਂ, ਗਾਰੰਟੀਆਂ ਦੇ ਰਹੇ ਹਾਂ ਕਿ ਜਿਸ ਦਿਨ 21 ਤਾਰੀਖ ਨੂੰ ਫਗਵਾੜਾ ਦੇ 50 ਵਾਰਡਾਂ ਦੇ ਜਿਤਾ ਕੇ ਆਮ ਆਦਮੀ ਪਾਰਟੀ ਦਾ ਮੇਅਰ ਇੱਥੇ ਬਣ ਜਾਂਦਾ ਹੈ ਤੇ ਉਹ ਪੰਜ ਗਾਰੰਟੀਆਂ ਨੇ ਜਿਹੜੀਆਂ, ਜਿਹੜੀ ਕਿ ਹਰ ਘਰ, ਹਰ ਪਰਿਵਾਰ, ਹਰ ਇੱਕ ਇੰਡੀਵਿਜੂਅਲ ਦੀ ਜ਼ਿੰਦਗੀ ਦੇ ਵਿੱਚ ਨੂੰ ਹੋਰ ਬਿਹਤਰ ਕਰਨਗੀਆਂ। ਉਹ ਪੰਜੇ ਗਾਰੰਟੀਆਂ ਅਸੀਂ ਵੈਸੇ ਟਰਮ 5 ਸਾਲ ਦੀ ਤੇ ਪਰ ਕੋਸ਼ਿਸ਼ ਹੈ ਕਿ 2 ਸਾਲਾਂ ਦੇ ਟਾਰਗੇਟ ਜਿਹੜਾ ਇਹਨਾਂ ਨੂੰ ਪੂਰਾ ਜਿਹੜਾ ਉਹ ਕਰ ਸਕੀਏ। ਸੋ ਇਹਨਾਂ ਪੰਜ ਗਾਰੰਟੀਜ਼ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਕਿਉਂਕਿ ਫਗਵਾੜਾ ਸ਼ਹਿਰ ਵੱਧ ਵੀ ਰਿਹਾ ਹੈ, ਟਰਾਂਸਪੋਰਟੇਸ਼ਨ ਦੀ ਵੀ, ਟ੍ਰੈਫਿਕ ਦੀ ਵੀ ਦਿੱਕਤ ਹੈ, ਪੋਲਿਊਸ਼ਨ ਦੀ ਵੀ ਦਿੱਕਤ ਦਿਨ ਪਰ ਦਿਨ ਸ਼ਹਿਰਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਉਸ ਮਕਸਦ ਦੇ ਨਾਲ 50 ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਔਰ ਉਹਨਾਂ ਦੇ ਡਿਪੂਜ਼ ਔਰ ਚਾਰਜਿੰਗ ਸਟੇਸ਼ਨਸ ਨੇ ਜਿਹੜੇ, ਉਹ ਅਸੀਂ ਪਹਿਲੇ 2 ਸਾਲ ਦੇ ਵਿੱਚ ਵਿੱਚ ਹੈ ਜਿਹੜਾ ਉਹ ਫਗਵਾੜਾ ਨੂੰ, ਫਗਵਾੜਾ ਕਾਰਪੋਰੇਸ਼ਨ ਬਣਨ ਉਪਰੰਤ ਉਹ ਦਵਾਂਗੇ ਤਾਂ ਕਿ ਲੋਕਾਂ ਤਾਂ ਕਿ ਲੋਕਾਂ ਨੂੰ ਸਹੂਲਤ ਹੈ ਜਿਹੜੀ ਹੋ ਸਕੇ, ਟ੍ਰੈਫਿਕ ਦੀ ਸਮੱਸਿਆ ਵੀ ਘਟੇ ਔਰ ਇਹਦੇ ਨਾਲ ਨਾਲ ਜਿਹੜੀ ਪੋਲਿਊਸ਼ਨ ਹੈ ਉਹਦਾ ਵੀ ਕੁਝ ਹੱਦ ਤੱਕ ਉਹਨੂੰ ਰੋਕਥਾਮ ਉਹਦੀ ਕੀਤੀ ਜਾ ਸਕੇ। ਦੂਸਰਾ, ਬਾਬਾ ਗੜੀਆ ਸਟੇਡੀਅਮ ਨੂੰ ਰਾਜ ਪੱਧਰੀ ਖੇਡ ਸਟੇਡੀਅਮ ਦੀ ਲੰਬੇ ਸਮੇਂ ਤੋਂ ਗੱਲਾਂ ਇੱਥੋਂ ਆਉਂਦੀਆਂ ਸੀਗੀਆਂ, ਡਿਮਾਂਡ ਆਉਂਦੀ ਸੀਗੀ। ਉਹਦੇ ਵਾਸਤੇ ਵੀ ਕਾਰਪੋਰੇਸ਼ਨ ਹੈ ਜਿਹੜਾ ਉਹ ਮਤਾ ਪਾ ਕੇ ਉਹਨੂੰ ਅਪਰੂਵ ਕਰਕੇ ਜੋ ਵੀ ਪੰਜਾਬ ਸਰਕਾਰ ਤੋਂ ਇਹਦੇ ਲਈ ਸਪੋਰਟ ਸਿਸਟਮ ਚਾਹੀਦਾ ਹੋਊਗਾ ਕਾਰਪੋਰੇਸ਼ਨ ਨੂੰ, ਉਹ ਕੀਤਾ ਜਾਏਗਾ ਤਾਂ ਕਿ ਬੱਚਿਆਂ ਦੀ, ਲੋਕਾਂ ਦੀ ਸਿਹਤ, ਉਹਨਾਂ ਨੂੰ ਸਿਹਤਯਾਬ ਬਣਾਇਆ ਜਾ ਸਕੇ ਔਰ ਸਪੋਰਟਸ ਨੂੰ ਹੋਰ ਇੰਪਰੂਵ ਕੀਤਾ ਜਾ ਸਕੇ। ਇਸੇ ਤਰੀਕੇ ਗੁਰਦੁਆਰਾ ਸੁਖਚੈਨ ਸੜਕ ਨੂੰ ਵਿਰਾਸਤੀ ਮਾਰਗ ਹੈ ਜਿਹੜਾ ਉਹ ਘੋਸ਼ਿਤ ਕੀਤਾ ਜਾਏਗਾ, ਤਕਰੀਬਨ 500-600 ਮੀਟਰ ਦਾ ਏਰੀਆ। ਔਰ ਮੈਂ ਸਮਝਦਾ ਕਿ ਇਹਦੇ ਨਾਲ ਜਿਹੜਾ ਕਾਫੀ ਲੋਕਾਂ ਦੇ ਇਮੋਸ਼ਨਲ ਨੇ ਜਿਹੜੇ ਉਹ ਜੁੜੇ ਹੋਏ, ਸ਼ਰਧਾ ਦੇ ਨਾਲ ਉੱਥੇ ਆਉਂਦੇ ਨੇ, ਉਹਨਾਂ ਨੂੰ ਇੱਕ ਚੰਗਾ ਮਾਹੌਲ ਹੈ ਜਿਹੜਾ ਉਹ ਗੁਰੂ ਘਰ ਜਾਂਦੇ ਨੂੰ ਉਹ ਦਿੱਤਾ ਜਾ ਸਕੇ। ਇਸੇ ਤਰੀਕੇ ਨਾਲ ਸੀਵਰੇਜ ਦੀ ਕਾਫੀ ਲੰਬੇ ਸਮੇਂ ਤੋਂ ਦਿੱਕਤ ਸੁਣਨ ਨੂੰ ਮਿਲਦੀ ਸੀਗੀ, ਪਰ ਬੇਸਿਕਲੀ ਕਿਉਂਕਿ ਇਹ ਕਾਰਪੋਰੇਸ਼ਨ ਦਾ ਕੰਮ ਹੁੰਦਾ ਹੈ, ਕਮੇਟੀਆਂ ਦਾ ਕੰਮ ਹੁੰਦਾ ਹੈ ਸ਼ਹਿਰਾਂ ਦੇ ਵਿੱਚ, ਔਰ ਉਹਨੂੰ ਹੱਲ ਕਰਨ ਦੇ ਲਈ ਜੋ ਐਸਟੀਪੀ ਦੀ ਸਮਰੱਥਾ ਹੈ ਜਿਹੜੀ ਉਹ ਜਿੰਨੀ ਵੀ ਰਿਕੁਆਇਰਡ ਹੋਈ ਉਹਨੂੰ ਵਧਾ ਕੇ ਤਕਰੀਬਨ 50-55 ਕਰੋੜ ਦਾ ਪ੍ਰੋਜੈਕਟ ਹੋਏਗਾ ਇਹ, ਜੋ ਅਸੀਂ ਇਹ ਜੇ ਬੇਸਿਕ ਜਿਹਾ ਐਸਟੀਮੇਸ਼ਨ ਹੈ ਜਿਹੜੀ ਜੋ ਡਿਪਾਰਟਮੈਂਟ ਵੱਲੋਂ ਲਗਵਾਈ ਗਈ ਹੈ, ਇਹਨੂੰ ਪਹਿਲ ਦੇ ਆਧਾਰ ਦੇ ਉੱਪਰ ਤਾਂ ਕਿ ਆਉਣ ਵਾਲੇ ਘੱਟੋ ਘੱਟ 10-15 ਸਾਲ, 20 ਸਾਲ ਜਿਹੜੀ ਫਗਵਾੜੇ ਨੂੰ ਸੀਵਰੇਜ ਦੀ ਦਿੱਕਤ ਨਾ ਆਵੇ, ਸੋ ਇਹਨੂੰ ਹੱਲ ਹੈ ਜਿਹੜਾ ਉਹ ਪ੍ਰਾਇਓਰਟੀ ਤੇ ਕੀਤਾ ਜਾਏਗਾ। ਔਰ ਸਭ ਤੋਂ ਮੋਸਟ ਇੰਪੋਰਟੈਂਟ ਜਿਹੜਾ ਇੱਕ ਮਾਰਕੀਟ ਸੜਕ ਦੇ ਵਪਾਰੀਕਰਨ ਨੂੰ ਕਾਨੂੰਨੀ, ਕਿਉਂਕਿ ਉਹਦੇ ਨਾਲ ਇੱਕ ਜੋ ਕਮਰਸ਼ੀਅਲਾਈਜੇਸ਼ਨ ਹੋ ਜਾਂਦੀ ਹੈ ਜਦੋਂ ਕੁਝ ਰੋਡਸ ਦੀ, ਤੇ ਉਹਦੇ ਨਾਲ ਲੋਕਲ ਸ਼ਹਿਰਾਂ ਨੂੰ, ਲੋਕਲ ਸ਼ਹਿਰ ਦੇ ਲੋਕਾਂ ਨੂੰ, ਜਿਹੜੇ ਵਪਾਰੀ ਭਰਾ ਨੇ, ਦੁਕਾਨਦਾਰ ਭਰਾ ਨੇ, ਉਹਨਾਂ ਨੂੰ ਐਡਵਾਂਟੇਜ ਹੁੰਦਾ ਹੈ। ਸੋ ਇਹ ਪੰਜ ਏਜੰਡਾਜ਼ ਨੇ। ਬਾਕੀ ਜਿਹੜੇ ਹੋਰ ਕੰਮ ਨੇ ਉਹ ਸਰਕਾਰ ਦੀ ਤਾਂ ਜ਼ਿੰਮੇਵਾਰੀ ਹੈ, ਕਰ ਵੀ ਰਹੇ ਹਾਂ। ਪਿਛਲੇ 2.5 ਸਾਲਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਨੇ ਜਿਹੜੇ ਹੋਏ ਨੇ, ਪਰ ਇਹ ਬੇਸਿਕ ਕੰਮ ਉਹ ਨੇ ਜਿਨ੍ਹਾਂ ਦੀ ਸ਼ੁਰੂਆਤ ਹੈ ਜਿਹੜੀ ਇਹ ULBs ਤੋਂ, ਅਰਬਨ ਲੋਕਲ ਬਾਡੀਜ਼ ਤੋਂ ਹੀ ਹੋਣੀ ਹੁੰਦੀ ਹੈ। ਤੇ ਜਿਸ ਦਿਨ ਸਾਡੀ ਕਾਰਪੋਰੇਸ਼ਨ ਬਣ ਜਾਂਦੀ ਹੈ ਫਗਵਾੜਾ ਦੇ ਵਿੱਚ 21 ਤਾਰੀਖ ਨੂੰ, ਉਸ ਦਿਨ ਤੋਂ ਹੀ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ ਔਰ ਆਉਣ ਵਾਲੇ 2 ਸਾਲਾਂ ਦੇ ਵਿੱਚ ਵਿੱਚ ਇਹਨਾਂ ਨੂੰ ਪੂਰਾ ਕਰਕੇ ਦੇਣ ਦੇ ਲਈ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਵਚਨਬੱਧ ਹੋਏਗੀ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਇੱਥੇ ਪਹੁੰਚਣ ਦੇ ਉੱਪਰ ਬਹੁਤ ਬਹੁਤ ਧੰਨਵਾਦ। ਐਗਜ਼ੈਕਟ ਉਹਦਾ ਸਟੇਟਸ ਕੀ ਹੈ ਉਹ ਤਾਂ ਨਹੀਂ ਪਤਾ, ਬਟ ਡੈਫੀਨੇਟਲੀ ਦੋ ਤਿੰਨ ਵਾਰੀ ਸੀਐਮ ਸਾਹਿਬ ਨਾਲ ਇਹਦੇ ਬਾਰੇ ਡਿਸਕਸ਼ਨ ਸੀ ਜਿਹੜੀ ਹੋਈ ਹੈ, ਜਿਹੜੀ ਡਿਸਕਸ਼ਨ ਹੋਈ ਹੈ, ਬਟ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਹੈ ਉਹ, this I can assure you, ਔਰ ਕੋਸ਼ਿਸ਼ ਹੈ ਕਿ ਬੜੀ ਜਲਦੀ ਹੀ ਉਹਦਾ ਵੀ ਜਿਹੜਾ, ਕਿਉਂਕਿ ਡਿਸਟ੍ਰਿਕਟ ਬਣਾਉਣਾ ਨਾ ਜੀ ਇੱਕ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਐਕਸਰਸਾਈਜ਼ ਹੈ ਜਿਹੜੀ ਉਹ ਹੁੰਦੀ ਹੈ। ਔਰ ਮੈਂ ਨਾਲ ਇਹ ਵੀ ਮੰਨ ਕੇ ਚੱਲਦਾ ਕਿ ਜਿੰਨੀ ਰਿਕੁਆਇਰਮੈਂਟ ਫਗਵਾੜਾ ਦੀ ਹੈ, ਇਹਦੇ ਬਾਰੇ ਡੈਫੀਨਿਟਲੀ ਕੋਈ ਨਾ ਕੋਈ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਪੋਜ਼ਿਟਿਵ ਹੈ ਜਿਹੜਾ you will get to hear from government.
Number 2, ਤੁਸੀਂ ਹੁਣੇ ਕਿਹਾ ਕਿ ਅਸੀਂ ਵਿਨੇਬਿਲਿਟੀ ਕ੍ਰਾਈਟੇਰੀਆ ਰੱਖਿਆ ਵਾ ਕੈਂਡੀਡੇਟਸ ਔਰ ਹਰੇਕ ਦਾ ਸਾਥ ਲਿੱਤਾ ਵਾ, ਪਿਛੜੇ ਵਰਗ ਨੂੰ ਵੀ ਤੁਸੀਂ ਨਾਲ ਲਿੱਤਾ ਵਾ। ਕੱਲ੍ਹ ਇੱਕ ਕਿੰਨਰ ਨੇ ਇੱਥੇ ਨੋਮੀਨੇਸ਼ਨ ਪਰਸੋਂ ਫਾਈਲ ਕੀਤੇ ਤੇ ਉਹਦਾ ਇਹ ਕਹਿਣਾ ਸੀ ਕਿ ਮੈਨੂੰ ਆਮ ਆਦਮੀ ਪਾਰਟੀ ਨੇ ਲਾਰੇ ਲਾਉਂਦੇ ਰਹੇ 2.5 ਸਾਲ ਤੋਂ ਔਰ ਮੌਕੇ ਤੇ ਆ ਕੇ ਮੈਨੂੰ ਟਿਕਟ ਨਹੀਂ ਦਿੱਤੀ। ਔਰ ਉਹਨੇ ਹੁਣ ਇੰਡੀਪੈਂਡੈਂਟ ਉਸੇ ਵਾਰਡ ਤੋਂ ਕੀਤਾ। ਉਹਦਾ ਕਲੇਮ ਸੀ ਕਿ ਮੈਂ ਸਾਲ ਤੋਂ ਕੰਮ ਕਰ ਰਹੀ ਹਾਂ, ਲੇਕਿਨ ਮੇਰੀ ਟਿਕਟ ਡਿਨਾਈ ਹੋ ਗਈ ਲਾਸਟ ਮੋਮੈਂਟ ਤੇ। ਪਹਿਲਾਂ ਮੇਰੇ ਨਾਲ ਬੀਜੇਪੀ ਨੇ ਧੋਖਾ ਕੀਤਾ ਸੀ 2014 ਚ ਔਰ ਹੁਣ ਕੀਤਾ ਆਮ ਆਦਮੀ ਪਾਰਟੀ।
ਦੇਖੋ,
ਮਤਲਬ ਦੇਖੋ, ਉਹਨਾਂ ਦੀ ਡਿਮਾਂਡ ਆ ਦੇਖੋ ਕਿ ਸਾਡੀ ਕੈਟਾਗਰੀ ਨੂੰ ਵੀ ਕੁਝ ਰਿਜ਼ਰਵੇਸ਼ਨ ਮਿਲੇ, ਟਿਕਟਸ ਮਿਲੇ।
ਨਹੀਂ, ਦੇਖੋ, ਜਿਹੜਾ ਰਿਜ਼ਰਵੇਸ਼ਨ ਦਾ ਪਾਰਟ ਹੈ, ਇਹ ਤਾਂ ਸੈਂਟਰਲ ਗਵਰਨਮੈਂਟ ਦਾ ਹੈ ਜੀ, ਉਹਦੇ ਬਾਰੇ ਤਾਂ ਨਹੀਂ ਮੈਂ ਕੁਝ ਕਮੈਂਟ ਦੇ ਤਾਂ ਸਕਦੇ ਜੀ, ਮੈਂ ਉਹੀ ਗੱਲ ਕਹਿਣਾ।
ਨਹੀਂ, ਨਹੀਂ, ਆਪਾਂ ਦੇ ਤਾਂ ਸਕਦੇ ਹਾਂ ਨਾ ਜੀ।
ਦੇਖੋ, ਮੇਰੀ ਗੱਲ ਸਮਝੋ ਇੱਕ ਮਿੰਟ। ਜਦੋਂ ਇਲੈਕਸ਼ਨ ਅਨਾਉਂਸ ਹੋਈ, ਉਹਦੇ ਮਹਿਜ਼ 4-5 ਦਿਨਾਂ ਦੇ ਅੰਦਰ ਅੰਦਰ ਅਸੀਂ ਕਮੇਟੀਆਂ ਬਣਾ ਕੇ, 977 ਵਾਰਡ ਨੇ ਪੂਰੇ ਪੰਜਾਬ ਦੇ ਵਿੱਚ, 350 ਲੋਕਾਂ ਨੂੰ, ਮੈਨੂੰ ਇਕੱਲੇ ਬੈਠੇ ਨੂੰ ਤਾਂ ਚੰਡੀਗੜ੍ਹ ਪਤਾ ਨਹੀਂ ਲੱਗ ਸਕਦਾ ਵੀ ਕਿੱਥੇ ਕਿਹੜਾ ਬੰਦਾ ਚੰਗਾ ਹੈ, ਕਿਹੜਾ ਮਾੜਾ ਹੈ, ਕਿਹੜਾ ਜਿੱਤ ਸਕਦਾ, ਕਿਹੜਾ ਨਹੀਂ ਜਿੱਤ ਸਕਦਾ। ਅਸੀਂ ਸਾਡੇ 350 ਲੀਡਰਸ ਨੂੰ, ਐਮਪੀਜ਼, ਮਿਨਿਸਟਰਸ, ਐਮਐਲਏ, ਪਾਰਟੀ ਦੇ ਆਫਿਸ ਬੀਅਰਰਸ, 350 ਨੂੰ ਅਲੱਗ-ਅਲੱਗ ਸਕਰੀਨਿੰਗ ਕਮੇਟੀਜ਼ ਬਣਾ ਕੇ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਫੀਡਬੈਕ ਲੈ ਕੇ ਜਿਹੜਾ ਉਹ ਦਿੱਤਾ ਗਿਆ। ਤੁਹਾਡੇ ਇੱਥੇ ਵੀ ਤਕਰੀਬਨ ਨੌ ਮੈਂਬਰੀ ਸਕਰੀਨਿੰਗ ਕਮੇਟੀ ਸੀ ਜਿਹੜੀ ਉਹ ਬਣੀ ਸੀ, ਜਿਹਦੇ ਵਿੱਚ ਮਿਨਿਸਟਰ ਇੰਚਾਰਜ ਵੀ ਬਾਹਰੋਂ ਲਏ ਤੁਹਾਡੇ ਇੱਥੇ ਚੱਬੇਵਾਲ ਸਾਹਿਬ ਸੀਗੇ। ਹੁਣ ਉਹ ਸਕਰੀਨਿੰਗ ਕਮੇਟੀ ਦਾ ਫੈਸਲਾ ਜੋ ਹੋਇਆ, ਅਸੀਂ ਉਹਦੇ ਮੁਤਾਬਕ ਹੀ ਫੈਸਲੇ ਦਿੱਤੇ ਉਹ ਕੀਤੇ ਗਏ ਨੇ। ਮੈਂ ਤੁਹਾਡੀ ਗੱਲ ਦੇ ਨਾਲ ਵੀ ਸਹਿਮਤ ਹਾਂ, ਜੋ ਸਾਡੇ ਕਿੰਨਰ ਭੈਣ ਹੈਗੀ ਉਹਦੀ ਫੀਲਿੰਗਸ ਦੇ ਨਾਲ ਵੀ ਸਹਿਮਤ ਹਾਂ, ਕਿਉਂਕਿ ਲੋਕਾਂ ਦਾ ਆਮ ਆਦਮੀ ਪਾਰਟੀ ਦੇ ਪ੍ਰਤੀ ਉਤਸ਼ਾਹ ਹੀ ਇੰਨੇ ਸੀਗੇ। 977 ਵਾਰਡਾਂ ਦੇ ਲਈ ਤਕਰੀਬਨ ਤਕਰੀਬਨ ਸਾਡੇ ਕੋਲ 5000 ਤੋਂ ਵੀ ਵੱਧ ਲੋਕਾਂ ਨੇ ਅਪਲਾਈ ਕੀਤਾ। ਖੁਸ਼ ਤਾਂ ਅਸੀਂ 977 ਨੂੰ ਹੀ ਕਰ ਸਕੇ ਹਾਂ, ਨਾਰਾਜ਼ ਨੇ ਜਿਹੜੇ ਉਹ 4000 ਤੋਂ ਵੱਧ ਹੋਏ ਨੇ। ਸੋ ਇਹ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਬਟ ਇਹ ਡੈਫੀਨਿਟਲੀ ਮੈਰਿਟਸ ਨੇ ਜਿਹੜੀਆਂ ਉਹ ਤਾਂ ਸਕਰੀਨਿੰਗ ਕਮੇਟੀ ਨੇ ਦੇਖੇ ਨੇ।
ਮੈਰਿਟ ਦੇਖਣ ਨੂੰ ਮਿਲੀ ਹੈ ਵੀ ਜਿਹੜੇ ਵਿਨ ਦੇ ਇਹਨਾਂ ਨੂੰ ਦਿੱਤੇ ਗਏ।
ਦੇਖੋ, ਇਸ ਤਰ੍ਹਾਂ ਹੈ ਕਿ ਗੁੱਟ ਗੱਟ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਨਹੀਂ ਹੈਗੇ ਜੀ। ਇਹ ਕਿਸੇ ਨੂੰ ਐਵੇਂ ਮਨ ਦੇ ਵਿੱਚ ਭੁਲੇਖਾ ਹੋਵੇ, ਆਮ ਆਦਮੀ ਪਾਰਟੀ ਦੇ ਵਿੱਚ ਇੰਡੀਵਿਜੂਅਲ ਇੰਟਰਸਟ ਨੂੰ ਨਹੀਂ, ਅਸੀਂ ਪਾਰਟੀ ਦੇ ਔਰ ਲੋਕਾਂ ਦੇ ਇੰਟਰਸਟ ਨੂੰ ਵਾਚ ਜਿਹੜਾ ਉਹ ਕਰਦੇ ਆ। ਬਾਕੀ ਜਿਹੜੇ ਤੁਸੀਂ ਵਿਨਿੰਗ ਜਾਂ ਲੂਜ਼ਿੰਗ ਕੈਂਡੀਡੇਟਸ ਦੀ ਆਪਾਂ ਗੱਲ ਕਰਦੇ ਆ, ਉਹ ਤਾਂ ਭਾਈ ਸਾਹਿਬ ਹਜੇ ਜਦੋਂ ਤੱਕ ਵੋਟਾਂ ਨਹੀਂ ਪਈਆਂ, ਉਹ ਤਾਂ ਆਪਣੀ ਇੱਕ ਪਰਸੈਪਸ਼ਨ ਹੈ ਨਾ, ਉਹ ਵਿਨਿੰਗ ਸੀ ਜਾਂ
ਉਹ ਤੁਹਾਡੀ ਪਾਰਟੀ ਦੀ ਪਰਸੈਪਸ਼ਨ ਦੱਸ ਰਹੇ ਹਾਂ ਅਸੀਂ, ਆਪਣੀ ਨਹੀਂ।
ਉਹ ਜਿਹੜੇ ਵਿਨਿੰਗ ਹੈ ਜਾਂ ਲੂਜ਼ਿੰਗ ਹੈ, ਉਹ ਤਾਂ 21 ਤਾਰੀਖ ਨੂੰ ਰਿਜ਼ਲਟ ਆਉਣ ਤੋਂ ਬਾਅਦ ਹੀ ਆਪਾਂ ਉਹਤੇ ਗੱਲ ਕਰ ਸਕਦੇ ਹਾਂ।
ਅਰੋੜਾ ਸਾਹਿਬ, ਅਗਰ ਤੁਸੀਂ ਕਹਿੰਦੇ ਇਹ ਪੰਜ ਗਰੰਟੀਆਂ ਦਿੰਦੇ ਆ, ਬਾਈ ਚਾਂਸ ਤੁਹਾਡੀ ਆਮ ਆਦਮੀ ਪਾਰਟੀ ਦੀ ਨਿਗਮ ਨਹੀਂ ਬਣਦੀ, ਕੀ ਇਹ ਜਿਹੜੀਆਂ ਪੰਜ ਗਰੰਟੀਆਂ ਇਹ ਕਾਇਮ ਰਹਿਣਗੀਆਂ ਕਿ?
ਦੇਖੋ, ਇਸ ਤਰ੍ਹਾਂ ਹੈ ਕਿ ਅਸੀਂ ਆਪਦੇ ਵਾਅਦੇ ਦੇ ਉੱਪਰ ਕਾਇਮ ਆ। ਸਰਕਾਰ ਵੀ ਔਰ ਪਾਰਟੀ ਵੀ ਚਾਹੁੰਦੀ ਹੈ ਕਿ ਪੰਜਾਬ ਦੇ ਹਰ ਵਰਗ ਦਾ, ਹਰ ਸ਼ਹਿਰ ਦਾ, ਹਰ ਕੋਨੇ ਦਾ ਜਿਹੜਾ ਵਿਕਾਸ ਹੈ ਉਹ ਹੋਵੇ। ਬਟ ਅੱਜ ਦੀ ਡੇਟ ਦੇ ਵਿੱਚ ਪੋਲਿਟਿਕਸ ਇੰਨੀ ਭਾਰੀ ਪੈ ਚੁੱਕੀ ਕਿ ਇਹਦਾ ਕ੍ਰੈਡਿਟ ਆਮ ਆਦਮੀ ਪਾਰਟੀ ਨੂੰ ਨਾ ਮਿਲੇ। ਜੇ ਕਾਰਪੋਰੇਸ਼ਨ ਇਨ ਕੇਸ, ਜੇ ਤੁਸੀਂ ਕਹਿੰਦੇ ਹੋ, ਜੇ ਸਪੋਜ਼, ਵੈਸੇ ਤਾਂ ਮੈਨੂੰ ਲੱਗਦਾ ਨਹੀਂ ਹੈਗਾ ਕਿ ਜੇ ਨਾ ਬਣੇ, ਜੇ ਇਨ ਕੇਸ ਉਹੋ ਜਿਹੀ ਸਿਚੁਏਸ਼ਨ ਬਣਦੀ ਹੈ ਤੇ ਕਾਰਪੋਰੇਸ਼ਨ ਵਾਲਿਆਂ ਨੇ ਜਦੋਂ ਮਤੇ ਹੀ ਨਹੀਂ ਪਾਉਣੇ ਹੈਗੇ, ਫਿਰ ਕੰਮ ਵੀ ਕਿਵੇਂ ਹੋਣਗੇ? So what I mean to say is ਕਿ ਕੰਮ ਦੀ ਸਪੀਡ ਹੈ ਜਿਹੜੀ, ਸਾਡੀ ਮਨਸ਼ਾ ਕਿਸੇ ਦਾ ਕੰਮ ਰੋਕਣ ਦੀ ਨਹੀਂ ਹੁੰਦੀ ਜਾਂ ਡਿਲੇ ਕਰਨ ਦੀ ਨਹੀਂ ਹੁੰਦੀ। ਅਸੀਂ ਤਾਂ ਚਾਹੁੰਦੇ ਹਾਂ ਵੀ ਸਾਰੇ ਪੰਜਾਬ ਬਰਾਬਰੀ ਸਪੀਡ ਤੇ ਤਰੱਕੀ ਕਰੇ, ਪਰ ਅੰਟਿਲ ਐਂਡ ਅਨਲੈਸ ਜੇ ਕਾਰਪੋਰੇਸ਼ਨ ਦੇ ਵਿੱਚੋਂ ਮਤਾ ਹੀ ਨਹੀਂ ਪਊਗਾ ਤੇ ਸਰਕਾਰ ਉਹ ਕੰਮ ਵੀ ਕਿਵੇਂ ਕਰਾ ਸਕੂਗੀ? ਇਸ ਕਰਕੇ ਮੈਂ ਕਹਿੰਦਾ ਵੀ right from MC to corporation to MLA and to government, they should be in one line ਤਾਂ ਕਿ ਕੰਮ ਦੀ ਸਪੀਡ ਹੈ ਜਿਹੜੀ ਉਹ ਹੋਰ ਦੁੱਗਣੀ ਤਿੱਗਣੀ ਹੋ ਸਕੇ।
ਆਮ ਆਦਮੀ ਪਾਰਟੀ।
ਜਿੰਦਾਬਾਦ।